ਡਰ ਗਈ, ਉਹ ਦੂਜੇ ਲਲਕਾਰੇ ਵੀ ਅੰਦਰ ਵੜ ਗਈ। ਹਾਏ ਤੀਜੇ ਲਲਕਾਰੇ ਨਾਲ ਨਾਂ ਤੇਰਾ ਲੈ ਕੇ, ਹਾਏ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਹਾਏ ਦੂਜੇ ਲਲਕਾਰੇ ਵੀ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਉਹ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ, ਉਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਉਹ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਓ ਦਰ ਤੇ ਬੁਲਾਉਂਦਾ ਜੱਟ ਬੱਕਰੇ ਨੀ ਤੇਰੇ ਦਰ ਤੇ। ਉਹ ਚਰਖੀ ਤਰਿੰਜਣਾਂ ਚ ਢਹਿਣੋਂ ਹਟ ਗਈ, ਯਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਚਰਖੀ ਤਰਿੰਜਣਾਂ ਚ ਢਹਿਣੋਂ ਹਟ ਗਈ, ਯਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਹਾਏ ਸਾਰਾ ਸਾਰਾ ਦਿਨ, ਹਾਏ ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਹਾਏ ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ। ਓਏ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਬੱਬੂ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹਾਏ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਬੱਬੂ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਓ ਚੱਲ ਮੇਰੇ ਨਾਲ ਕਰ ਲੈ ਲਈਏ ਲਾਵਾਂ, ਚਿੱਟੀ ਪੈਰ ਦੀ ਹਰੇ ਨਾ ਬਾਜੀ ਨੀ ਚਿੱਤ ਕਰਦੇ, ਕਰਦੇ ਬੱਬੂ ਦਾ ਰਾਜੀ ਨੀ ਚਿੱਤ ਕਰਦੇ, ਹਾਏ ਕਰਦੇ ਬੱਬੂ ਦਾ ਰਾਜੀ ਨੀ ਚਿੱਤ ਕਰਦੇ।
ਧੰਨਵਾਦ।
ਬਾਈ, ਉਹ ਛਿੱਲਾਂ ਵਾਲਾ ਇੱਕ ਟੱਪਾ ਸੁਣਾ ਦੇ ਯਾਰ।